ਸ਼ੁਰੂ ਕੀਤਾ ਗਿਆ ਮਰਨ ਵਰਤ ਅੱਜ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਖਤਮ ਕਰਨ ਤੋਂ ਬਾਅਦ ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ ਦੇਰ ਸ਼ਾਮ ਖੰਨਾ ਦੇ ਇੱਕ ਨਿੱਜੀ ਹਸਪਤਾਲ ਪੁੱਜੇ, ਜਿੱਥੇ ਅੱਜ ਦੀ ਰਾਤ ਦਾਖਲ ਰਹਿਣਗੇ। ਖੰਨਾ ਦੇ ਪ੍ਰਸਿੱਧ ਨਰਸਿੰਗ ਹੋਮ ਅਤੇ ਹਸਪਤਾਲ ਦੇ ਮੁੱਖ ਡਾਕਟਰ ਰਣਜੀਤ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਦੀ ਦਿਲ ਦੀਆਂ ਬਿਮਾਰੀਆਂ ਦੇ ਸੁਪਰ ਸਪੈਸ਼ਲਿਸਟ ਮਾਹਰ ਡਾਕਟਰ ਮਿਨਾਲ ਖੰਨਾ, ਡੀਐਮ ਅਤੇ ਹੋਰ ਪ੍ਰਮੁੱਖ ਡਾਕਟਰਾਂ ਨੇ ਉਹਨਾਂ ਦੀ ਜਾਂਚ ਕੀਤੀ ਹੈ, ਉਹ ਠੀਕ ਠਾਕ ਹਨ। ਜਗਜੀਤ ਸਿੰਘ ਡੱਲੇਵਾਲ ਦੇ ਪੁੱਤਰ ਗੁਰਪਿੰਦਰ ਸਿੰਘ ਦਾ ਕਹਿਣਾ ਹੈ ਕਿ ਮਰਨ ਵਰਤ ਸਮਾਪਤ ਕਰਨ ਉਪਰੰਤ ਉਹਨਾਂ ਨੂੰ ਮਨਾ ਕੇ ਇੱਥੇ ਜਾਂਚ ਲਈ ਲੈ ਕੇ ਆਏ ਹਾਂ, ਕਿਉਂਕਿ ਇੰਨੇ ਦਿਨਾਂ ਦੀ ਭੁੱਖ ਹੜਤਾਲ ਤੋਂ ਬਾਅਦ ਇਹ ਦੇਖਣਾ ਜ਼ਰੂਰੀ ਹੈ ਕਿ ਸਰੀਰ ਦੇ ਭੋਜਨ ਨੂੰ ਪਚਾਉਣ ਵਿੱਚ ਕੋਈ ਦਿੱਕਤ ਤਾਂ ਨਹੀਂ ਹੈ।
ਮੇਰਾ ਨਾਮ ਹੈ ਜੀ ਗੁਰਪਿੰਦਰ ਸਿੰਘ, ਮੈਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਉਹਨਾਂ ਦਾ ਬੇਟਾ।
ਤੇ ਕੀ ਕਾਰਨ ਹੈ ਕਿ ਅੱਜ ਮਰਨ ਵਰਤ ਸਮਾਪਤ ਹੋਣ ਤੋਂ ਬਾਅਦ ਅੱਜ ਡੱਲੇਵਾਲ ਜੀ ਨੂੰ ਇੱਥੇ ਐਡਮਿਟ ਕਰਾਉਣਾ ਪਿਆ ਜੀ? ਕੀ ਅਚਾਨਕ ਤੋਂ ਸਿਹਤ ਖਰਾਬੀ ਹੋਈ?
ਨਹੀਂ ਦੇਖੋ, ਅੱਜ ਇੱਕ ਸੌ ਇਕੱਤੀ ਦਿਨ ਬਾਅਦ ਉਹਨਾਂ ਨੇ ਅੱਜ ਜਿਹੜਾ ਹੈਗਾ ਆਪਣਾ ਮਰਨ ਵਰਤ ਜਿਹੜਾ ਉਹ ਸਮਾਪਤ ਕੀਤਾ। ਤਾਂ ਆਪਾਂ ਸਾਰੇ ਜਾਣਦੇ ਆ ਕਿ ਜਿਹੜਾ ਇੱਕ ਸੌ ਇਕੱਤੀ ਦਿਨ ਬਾਅਦ ਸਾਰੇ ਆਰਗਨਸ ਨੇ ਜਿਹੜੇ ਉਹਨਾਂ ਨੂੰ ਆਪਾਂ ਇੱਕ ਪ੍ਰੋਸੈਸ ਤੋਂ ਬੰਦ ਕੀਤਾ ਹੋਇਆ ਹੈ ਨਾ, ਉਹ ਪ੍ਰੋਸੈਸ ਦੇ ਵਿੱਚ ਹੁਣ ਦੂਰੀ ਵਾਰ ਸਟਾਰਟ ਕਰਨਾ ਜਿਹੜਾ ਡਾਈਟ ਲੈਣੀ ਹੈ, ਉਸ ਤੋਂ ਪਹਿਲਾਂ ਸਾਰਿਆਂ ਦੀ ਉੱਥੇ ਵੀ ਇਹੀ ਰਾਏ ਸੀਗੀ, ਸਾਰੇ ਬਾਕੀ ਹੋਰ ਵੀ ਜਨਤਕ ਜਿੰਨੇ ਸੀਗੇ ਆਪਣੇ ਕਿਸਾਨ ਵੀਰ, ਉਹਨਾਂ ਦੀ ਵੀ ਸਾਰਿਆਂ ਦੀ ਇਹੀ ਰਾਏ ਸੀਗੀ ਕਿ ਆਪਾਂ ਨੂੰ ਸਾਰਿਆਂ ਨਾਲੋਂ ਪਹਿਲਾਂ ਡਾਕਟਰਸ ਦੇ ਕੋਲ ਜਾ ਕੇ ਉਹਨਾਂ ਤੋਂ ਜਾਂਚ ਕਰਾ ਲੈਣੀ ਚਾਹੀਦੀ ਆ। ਡਾਈਟ ਤੋਂ ਪਹਿਲਾਂ ਆਪਾਂ ਨੂੰ ਇੱਕ ਵਾਰੀ ਮੈਡੀਕਲ ਆ ਜਿਹੜਾ ਉਹ ਆਪਣਾ ਮੈਡੀਕਲ ਟਰੀਟਮੈਂਟ ਨੂੰ ਸਟਾਰਟ ਕਰ ਲਈਏ। ਸਾਰੇ ਆਰਗਨਸ ਨੇ ਜਿਹੜੇ ਉਹਨਾਂ ਨੂੰ ਆਪਾਂ ਦੂਰੀ ਵਾਰ ਵਰਕ ਕਰਨਾ ਜਿਹੜਾ ਉਹ ਸੌਫਟਲੀ ਜਿਹੜਾ ਹੈਗਾ ਸਿੱਧੀ ਡਾਈਟ ਤੋਂ ਪਹਿਲਾਂ ਇੱਕ ਵਾਰੀ ਆਪਾਂ ਮੈਡੀਕਲ ਪ੍ਰੋਸੈਸ ਦੇ ਥਰੂ ਜਾ ਕੇ ਆਰਗਨਸ ਨੂੰ ਜਿਹੜਾ ਆਪਾਂ ਲਾਈਟ ਕਰਨਾ।
ਤੇ ਕਿੱਥੇ ਐਡਮਿਟ ਕਰਾਇਆ ਗਿਆ?
ਅੱਜ ਖੰਨੇ ਹਸਪੀਟਲ ਦੇ ਵਿੱਚ।
ਤੇ ਹੁਣ ਤੱਕ ਦੇ ਚੈੱਕਅਪ ਜਿਹੜੇ ਰਿਪੋਰਟਸ ਆਈਆਂ ਨੇ, ਉਹ ਕੀ ਨੇ?
ਆ ਦੇਖੋ, ਸੈਂਪਲ ਲਏ ਹੋਏ ਨੇ ਡਾਕਟਰਸ ਨੇ, ਪਰ ਹੁਣ ਤੱਕ ਜਿਹੜੀ ਇੱਕ ਰਿਪੋਰਟ ਆਈ ਹੈ ਉਹਦੇ ਵਿੱਚ ਜਿਹੜਾ ਇੱਕ ਤਾਂ ਆਇਆ ਹੈਗਾ ਜਿਹੜਾ ਕੀਟੋਨ ਬਾਡੀਜ਼ ਨੇ, ਕੀਟੋਨ ਬਾਡੀਜ਼ ਆ ਜਿਹੜੀਆਂ ਇਹ ਪੋਜ਼ਿਟਿਵ ਨੇ ਥਰੂ ਆਊਟ ਦਾ ਮੋਰਚਾ, ਜਦੋਂ ਦੇ ਮੋਰਚਾ ਸਟਾਰਟ ਹੋਇਆ ਉਦੋਂ ਤੋਂ ਹੀ ਜਿਹੜੀਆਂ ਕੀਟੋਨ ਬਾਡੀਜ਼ ਨੇ ਉਹ ਪੋਜ਼ਿਟਿਵ ਪਾਈਆਂ ਗਈਆਂ। ਉਹ ਫੇਰ ਤੋਂ ਅੱਜ ਜਿਹੜਾ ਰਿਪੋਰਟ ਕੀਤੀ ਗਈ ਸੀਗੀ ਤਾਂ ਉਹਦੇ 'ਚ ਫੇਰ ਅੱਜ ਕੀਟੋਨ ਬਾਡੀਜ਼ ਆ ਜਿਹੜੀਆਂ ਪੋਜ਼ਿਟਿਵ ਪਾਈਆਂ ਗਈਆਂ ਤੇ ਪੋਜ਼ਿਟਿਵ ਵੀ ਚਾਰ ਪਲੱਸ ਦੀ ਮਾਤਰਾ ਦੇ ਵਿੱਚ ਪਾਈਆਂ ਗਈਆਂ। ਚਾਰ ਪਲੱਸ ਦੇ ਅੰਕੜਾ ਜਿਹੜਾ ਇਹ ਆਪਾਂ ਨੂੰ ਸਿਰਫ ਦੱਸਣ 'ਚ ਕਾਫੀ ਹੈ ਕਿ ਇਹਦੇ ਦੱਸਣ ਦਾ ਮਤਲਬ ਹੈ ਕਿ ਪੇਟ ਹੈ ਜਿਹੜਾ ਉਹ ਕਾਫੀ ਲੰਬੇ ਟਮੇ ਸਮੇਂ ਤੋਂ, ਲੌਂਗ ਟਰਮ ਤੋਂ ਖਾਲੀ ਚੱਲ ਰਿਹਾ, ਤਾਂ ਕਰਕੇ ਚਾਰ ਪੋਜ਼ਿਟਿਵ ਦੇ ਵਿੱਚ ਕੀਟੋਨ ਬਾਡੀਜ਼ ਆਈਆਂ।
ਡਾਕਟਰ ਕਹਿੰਦੇ ਠੀਕ ਹੈ, ਹੁਣ ਕੋਈ ਚਿੰਤਾ ਵਾਲੀ ਗੱਲ ਤਾਂ ਨਹੀਂ?
ਦੇਖੋ, ਚਿੰਤਾ ਆਟੋਮੈਟਿਕਲੀ ਹੈਗੀ ਹੈ ਕਿਉਂਕਿ ਜਿਹੜਾ ਕੀਟੋਨ ਬਾਡੀਜ਼ ਦਾ ਇੰਨਾ ਵਧਣਾ ਇਹ ਕਿਤੇ ਨਾ ਕਿਤੇ ਖਤਰਾ ਤਾਂ ਹੁੰਦਾ ਹੀ ਹੈ, ਪਰ ਇਹ ਹੈ ਕਿ ਹੁਣ ਡਾਕਟਰਸ ਦੀ ਟਰੀਟਮੈਂਟ ਦੇ ਅੰਡਰ ਟਰੀਟਮੈਂਟ ਚੱਲ ਰਹੇ ਆ, ਹੌਲੀ ਹੌਲੀ ਚਲੋ ਵਾਹਿਗੁਰੂ ਕਿਰਪਾ ਕਰਨ, ਜਿਵੇਂ ਜਿਵੇਂ ਟਰੀਟਮੈਂਟ ਚੱਲੂਗਾ ਉਵੇਂ ਉਵੇਂ ਅੱਗੇ ਆਉਣ ਵਾਲੇ ਆਪਾਂ ਨੂੰ ਜਿਹੜੀਆਂ ਰਿਪੋਰਟਸ ਨੇ, ਸੈਂਪਲ ਉਹ ਦੱਸ ਦੇਣਗੇ ਕਿ ਕੀ ਅੱਗੇ ਫਰਕ ਪੈਂਦਾ। ਖਤਰਾ ਹੈਗਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ ਖਤਰਾ ਨਹੀਂ।
ਕਿੰਨਾ ਸਮਾਂ ਜਿਹੜਾ ਇੱਥੇ ਹੋਰ ਰੱਖਣਾ, ਦੱਸਿਆ ਕੁਛ ਉਹਨਾਂ ਨੇ?
ਦੇਖੋ, ਹਜੇ ਡਾਕਟਰਸ ਨੇ ਸਾਡੇ ਨਾਲ ਕੋਈ ਕੰਸਲਟ ਨਹੀਂ ਕੀਤਾ ਗਾ ਕਿ ਕਿੰਨਾ ਸਮਾਂ ਆਪਾਂ ਨੂੰ ਰਹਿਣਾ ਪਊਗਾ। ਬਾਕੀ ਹਜੇ ਪ੍ਰਧਾਨ ਜੀ ਤੋਂ ਵੀ ਇਹ ਚੀਜ਼ ਨਹੀਂ ਇਹ ਕਲੀਅਰ ਹੋਈ, ਕਿਉਂਕਿ ਪ੍ਰਧਾਨ ਜੀ ਦੀ ਇਹ ਇੱਛਾ ਸੀਗੀ ਕਿ ਮੈਂ ਆਪਣੀਆਂ ਜਿਹੜੀਆਂ ਕਾਨਫਰੰਸਿਸ ਆ, ਜਿੰਨੀਆਂ ਵੀ ਕਰਵਾਈਆਂ ਜਾ ਰਹੀਆਂ ਸਾਰੇ Punjab ਦੇ ਵਿੱਚ, ਕਿ ਮੈਂ ਪਰਸਨਲੀ ਉੱਥੇ ਪਹੁੰਚਣਾ। ਤੇ ਹੁਣ ਕੱਲ ਨੂੰ ਵੀ ਇਹ ਜਿਹੜੀ ਕਾਨਫਰੰਸ ਆ ਜਿਹੜੀ ਧਨੌਲੇ ਵਿਖੇ ਰੱਖੀ ਹੋਈ ਆ। ਹੁਣ ਇਹ ਪ੍ਰਧਾਨ ਜੀ ਦੱਸਣਗੇ ਜਾਂ ਡਾਕਟਰਸ ਦੱਸਣਗੇ ਕਿ ਉਹਨਾਂ ਦੀ ਕੀ ਇੱਛਾ ਹੈ ਤੇ ਡਾਕਟਰਸ ਦੀ ਕੀ ਕੀ ਰਾਏ ਹੈ।
ਗੱਲਬਾਤ
ਹਾਂਜੀ, ਪ੍ਰਧਾਨ ਜੀ ਨਾਲ।
ਮੈਂ ਗੱਲਬਾਤ ਕਰਦੇ ਆ।
ਹਾਂਜੀ, ਗੱਲਬਾਤ ਇਹ ਹੈ ਕਿ ਦੇਖੋ, ਇੱਕ ਸੌ ਇਕੱਤੀ ਦਿਨ ਤੋਂ ਜਿਹੜਾ ਆਦਮੀ ਹੈ ਜਿਹੜਾ ਭੁੱਖਾ ਬੈਠਾ, ਉਹਦਾ એનર્ਜੀ ਲੈਵਲ ਹੈ ਜਿਹੜਾ ਉਹ ਸੀਮਿਤ ਹੈ। ਕੁਝ ਸਮਾਂ ਪਹਿਲਾਂ ਉੱਥੇ ਪੱਤਰਕਾਰ ਜਿਹੜੇ ਵੀਰ ਨੇ ਉਹਨਾਂ ਨਾਲ ਵੀ ਉੱਥੇ ਗੱਲਬਾਤ ਕੀਤੀ, ਉੱਥੇ ਕਿਸਾਨ ਵੀਰ ਜਿੰਨੇ ਵੀ ਆਪਣੇ ਕਾਨਫਰੰਸ ਦੇ ਵਿੱਚ ਆਏ ਸੀਗੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਉਹ એનર્ਜੀ ਹੈ ਜਿਹੜੀ ਉਹ ਉਨੀ ਕੁ ਕੰਜ਼ਿਊਮ ਹੋ ਜਾਂਦੀ ਆ। ਤੇ ਸਾਡਾ ਵੀ ਇਹ ਹੁੰਦਾ ਹੈ, ਜਿੰਨੇ ਵੀ ਅਸੀਂ ਵਲੰਟੀਅਰਸ ਨੇ, ਜਿੰਨੇ ਵੀ ਉਹਨਾਂ ਦੇ ਨਾਲ ਰਹਿੰਦੇ ਆ, ਕਿ ਜਿੰਨਾ ਉਹਨਾਂ ਨੂੰ ਘੱਟ ਬੁਲਾਇਆ ਜਾਵੇ, ਜਿੰਨਾ ਉਹਨਾਂ ਨੂੰ ਆਪਦੇ ਕੰਫਰਟ ਜ਼ੋਨ ਦੇ ਵਿੱਚ ਰੱਖਿਆ ਜਾਵੇ, ਉਹਨਾਂ ਸਾਡੇ ਲਈ ਵੀ ਵਧੀਆ ਤੇ ਉਹਨਾਂ ਲਈ ਵੀ ਉਹ ਬਿਹਤਰ ਹੈ। ਕਿਉਂਕਿ ਉਹ ਕੰਫਰਟ ਜ਼ੋਨ ਚੋਂ ਜੇ ਅਸੀਂ ਬਾਹਰ ਕੱਢਾਂਗੇ, ਜ਼ਿਆਦਾ ਉਹਨਾਂ ਨੂੰ ਐਕਸੈਸ ਦੇ ਵਿੱਚ ਬੁਲਾਵਾਂਗੇ, ਤਾਂ ਕਿਤੇ ਨਾ ਕਿਤੇ ਫਿਰ ਉਹ ਬਾਡੀ ਹੈ ਜਿਹੜੀ ਉਹ ਰਿਐਕਟ ਕਰਨਾ ਸ਼ੁਰੂ ਕਰ ਦੂਗੀ।
ਸਰ, ਅੱਜ ਉਹਨਾਂ ਨੇ ਆਪਣਾ ਇੰਨੇ ਮਹੀਨਿਆਂ ਤੋਂ ਚੱਲਦਾ ਆ ਰਿਹਾ ਅਨਸ਼ਨ ਤੋੜਨ ਦਾ ਮਨ ਬਣਾਇਆ ਤੇ ਉਹਨਾਂ ਦਾ ਮਨ 'ਚ ਇਹ ਡਰ ਸੀਗਾ ਕਿ ਜਦ ਮੈਂ ਆਪਣਾ ਇਹ ਅਨਸ਼ਨ ਤੋੜਾਂ ਜਾਂ ਫਿਰ ਮੈਂ ਕੁਝ ਵੀ ਲਵਾਂ, ਇਹ ਮੈਂ ਕਿਸੇ ਡਾਕਟਰ ਦੀ ਨਿਗਰਾਨੀ ਤਹਿਤ ਲਵਾਂ। ਤੇ ਉਹਨਾਂ ਦਾ ਮਨ 'ਚ ਇਹ ਡਰ ਹੈ ਕਿ ਮੈਂ ਜਦ ਵੀ ਕੁਝ ਵੀ ਖਾਵਾਂ ਪੀਵਾਂ ਤਾਂ ਮੈਂ ਡਾਕਟਰ ਦੀ ਨਿ- ਅਹ ਨਿਗਰਾਨੀ ਤਹਿਤ ਲਵਾਂ। ਤਾਂ ਉਹਨਾਂ ਨੇ ਜਦ ਉਹ ਆਏ ਨੇ, ਨਾਰੀਅਲ ਪਾਣੀ ਥੋੜ੍ਹਾ ਜਿਹਾ ਲਿੱਤਾ ਹੈ ਤੇ ਉਹ ਵੀ ਸਾਡੀ ਨਿਗਰਾਨੀ ਦੇ ਤਹਿਤ ਹੀ ਲਿਆ ਹੈ। ਤੇ ਉਹਨਾਂ ਦੇ ਸਰੀਰ ਦੇ ਵਿੱਚ ਥੋੜ੍ਹੀ ਕੀਟੋਨਸ ਦੇ ਟੈਸਟ ਪੋਜ਼ੀਟਿਵ ਆ ਰਹੇ ਨੇ, ਕਿਉਂਕਿ ਜੋ ਆ ਜਾਂਦੇ ਨੇ ਜਦ ਕੋਈ ਬੰਦਾ ਕਾਫੀ ਟਾਈਮ ਤੋਂ ਫਾਸਟਿੰਗ ਹੁੰਦਾ ਹੈ, ਤੇ ਉਹਨਾਂ ਦੇ ਉਹੀ ਪ੍ਰੋਬਲਮ ਸੀਗੀ। ਤੇ ਆਪਾਂ ਉਸ ਤਹਿਤ ਉਹਨਾਂ ਨੂੰ ਕੁਛ ਨਾ ਕੁਛ ਪੀਣ ਵਾਲੀ ਚੀਜ਼ਾਂ ਦੇ ਰਹੇ ਨੇ ਤੇ ਇਸ ਦੇ ਨਾਲ ਉਹਨਾਂ ਦੀ ਹਾਲਤ ਵੈਸੇ ਬੀ ਪੀ ਤੇ ਬਾਕੀ ਚੀਜ਼ਾਂ ਸਟੇਬਲ।
ਨਹੀਂ, ਕੋਈ ਖਤਰੇ ਵਾਲੀ ਗੱਲ ਤਾਂ ਨਹੀਂ ਹੈ?
ਨਹੀਂ, ਖਤਰੇ ਵਾਲੀ ਗੱਲ ਫਿਲਹਾਲ ਕੁਛ ਨਹੀਂ ਲੱਗ ਰਹੀ ਹੈ।
ਜਿਸ ਤਰ੍ਹਾਂ ਇੱਕ ਸੌ ਇਕੱਤੀ ਦਿਨ ਉਹ ਭੁੱਖੇ ਰਹੇ ਨੇ ਜੀ, ਬੋਡੀ ਤੇ ਕਿੰਨਾ ਕੁ ਇੰਪੈਕਟ ਦੇਖਣ ਨੂੰ ਮਿਲਿਆ?
ਸਰ, ਬਾਡੀ ਤੇ ਇੰਪੈਕਟ ਹੀ ਹੈ, ਜਿਸ ਤਰ੍ਹਾਂ ਉਹ ਕਮਜ਼ੋਰ ਹੋਏ ਹੋਏ ਨੇ। ਉਹ ਦੱਸ ਰਹੇ ਸੀ ਮੈਨੂੰ ਕਿ ਤਿੰਨ ਚਾਰ ਵਾਰ ਉਹਨਾਂ ਦਾ ਬੀ ਪੀ ਕਾਫੀ ਗਿਰ ਗਿਆ ਸੀਗਾ, ਉਹ ਬੇਹੋਸ਼ ਵੀ ਹੋਏ ਨੇ ਤੇ ਕੀਟੋਨਸ ਵੀ ਉਹਨਾਂ ਦੇ ਪੋਜ਼ੀਟਿਵ ਆ ਰਹੇ ਨੇ। ਕੀਟੋਨਸ ਉਸ ਕੰਡੀਸ਼ਨ ਵਿੱਚ ਪੋਜ਼ੀਟਿਵ ਆਉਂਦੇ ਨੇ ਜਦ ਸਰੀਰ ਦੇ ਵਿੱਚ ਕਾਫੀ ਜ਼ਿਆਦਾ ਸਟ੍ਰੈਸ ਆ ਚੁ ਆ ਗਿਆ ਹੁੰਦਾ ਹੈ। ਉਹ ਸਟ੍ਰੈਸ ਇਹਨਾਂ ਦੇ ਵਿੱਚ ਨਾ ਖਾਣ ਕਰਕੇ ਸੀਗਾ ਤੇ ਆਪਾਂ ਉਸ ਦਾ ਹੀ ਇਲਾਜ ਕਰ ਰਹੇ ਹਾਂ।
ਤੇ ਇਹਨਾਂ ਦੀ ਫਿਰ ਡਾਈਟ ਵੀ ਕੋਈ ਵੱਖਰੇ ਤਰੀਕੇ ਨਾਲ ਬਣਾਈ ਜਾਊਗੀ?
ਸਰ, ਡਾਇਟ ਦਾ ਇਹਨਾਂ ਦਾ ਸ਼ਡਿਊਲ ਬਣਾਇਆ ਜਾਏਗਾ, ਪਲਾਨ ਬਣਾਇਆ ਜਾਏਗਾ ਕਿ ਜਿਸ ਨਾਲ ਇਹਨਾਂ ਨੂੰ ਹੌਲੀ ਹੌਲੀ ਨੋਰਮਲ ਡਾਇਟ 'ਤੇ ਲੈ ਕੇ ਆਇਆ ਜਾਏਗਾ। ਹਜੇ ਫਿਲਹਾਲ ਇਹਨਾਂ ਨੂੰ ਸਿਰਫ ਲਿਕੁਇਡ ਦਿੱਤੇ ਜਾਣਗੇ ਇੱਕ ਦੋ ਦਿਨ ਲਈ। ਉਸ ਤੋਂ ਬਾਅਦ ਥੋੜ੍ਹਾ ਸੈਮੀ ਸੋਲਿਡ ਟਾਈਪ ਡਾਇਟ ਸ਼ੁਰੂ ਸ਼ੁਰੂ ਕਰਕੇ ਇਹਨਾਂ ਨੂੰ ਅੱਗੇ ਫਿਰ ਨੋਰਮਲ ਡਾਇਟ ਦਿੱਤੀ ਜਾਏਗੀ।
ਕਿੰਨਾ ਕੁ ਟਾਈਮ ਜਿਹੜਾ ਨਿਗਰਾਨੀ 'ਚ ਰੱਖਣਾ ਪਊਗਾ?
ਸਰ, ਫਿਲਹਾਲ ਸਾਡਾ ਇੱਕ ਰਾਤ ਰੱਖਣ ਦਾ ਪਲਾਨ ਹੈ ਤਾਂ ਕਿ ਥੋੜ੍ਹਾ ਬਹੁਤਾ ਇਹ ਲੈ ਲੈਣ ਤੇ ਇਹਨਾਂ ਨੂੰ ਕੋਈ ਪੇਟ ਦੀ ਦਿੱਕਤ ਨਾ ਆਏ, ਕੋਈ ਇਨਫੈਕਸ਼ਨ ਨਾ ਡਿਵੈਲਪ ਹੋਵੇ, ਤੇ ਫਿਰ ਉਸ ਤੋਂ ਬਾਅਦ ਕੱਲ੍ਹ ਸਵੇਰ ਤੱਕ ਆਪਾਂ ਇਹਨਾਂ ਨੂੰ ਭੇਜਣ ਦਾ ਪਲਾਨ ਕਰ ਰਹੇ ਹਾਂ।
ਸਾਨੂੰ ਹੁਣੇ ਥੋੜਾ ਚਿਰ ਪਹਿਲਾਂ ਹੀ ਪਤਾ ਲੱਗਿਆ ਸੀ ਕਿ ਡੱਲੇਵਾਲ ਸਾਹਿਬ ਖੰਨਾ ਹਸਪੀਟਲ ਦੇ ਵਿੱਚ ਇੱਥੇ ਐਡਮਿਟ ਨੇ, ਤਾਂ ਅਸੀਂ ਆਪਣਾ ਫਰਜ਼ ਸਮਝਿਆ ਕਿ ਅਸੀਂ ਉਹਨਾਂ ਦਾ ਹਾਲ ਚਾਲ ਪੁੱਛਣ ਆਈਏ। ਮੈਂ ਤੇ ਸਰ ਲਖਵੀਰ ਸਿੰਘ ਸਾਡੇ ਜ਼ਿਲ੍ਹਾ ਦੇ ਪ੍ਰਧਾਨ ਨੇ ਕਾਂਗਰਸ ਦੇ ਔਰ ਸਾਬਕਾ ਐਮ ਐਲ ਏ ਪਾਇਲ ਤੋਂ, ਸਰ ਆਪਣੇ ਵਿਕਾਸ ਮਹਿਤਾ ਜੀ ਸਾਡੇ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਰਹੇ ਨੇ, ਹੋਰ ਸਾਥੀ ਸਾਰੇ। ਜਦੋਂ ਹੀ ਸਾਨੂੰ ਪਤਾ ਲੱਗਿਆ ਤਾਂ ਅਸੀਂ ਇਮੀਡੀਏਟਲੀ ਇੱਥੇ ਹਸਪੀਟਲ ਆਏ ਹਾਂ ਔਰ ਉਹਨਾਂ ਨੂੰ ਮਿਲੇ ਹਾਂ, ਉਹਨਾਂ ਦਾ ਹਾਲ ਚਾਲ ਜਾਣਿਆ। ਬਿਲਕੁਲ ਚੜ੍ਹਦੀ ਕਲਾ 'ਚ ਨੇ, ਠੀਕ ਨੇ। ਡਾਕਟਰ ਸਾਹਿਬਾਨ ਨਾਲ ਵੀ ਗੱਲ ਹੋਈ ਆ ਔਰ ਉਹਨਾਂ ਨੇ ਵੀ ਕਿਹਾ ਕਿ ਇਲਾਜ ਜਿਹੜਾ ਉਹਨਾਂ ਦਾ ਚੱਲ ਰਿਹਾ। ਹੁਣ ਉਹਨਾਂ ਨੂੰ ਨਿੱਜੀ ਕਮਰੇ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ। ਪਹਿਲਾਂ ਉਹ ਆਈ ਸੀ ਯੂ ਸੀਗੇ ਔਰ ਉਹਨਾਂ ਦੇ ਜਿਹੜੇ ਸਾਥੀ ਨੇ ਉਹ ਵੀ ਉਹਨਾਂ ਦੇ ਨਾਲ ਨੇ। ਤੋ ਜੋ ਉਹਨਾਂ ਦੀ ਗੱਲਬਾਤ ਤੋਂ ਸਾਨੂੰ ਮਹਿਸੂਸ ਹੋਇਆ ਕਿ ਉਹ ਬਿਲਕੁਲ ਚੜ੍ਹਦੀ ਕਲਾ ਵਿੱਚ ਨੇ ਔਰ ਪ੍ਰਮਾਤਮਾ ਜਲਦੀ ਉਹਨਾਂ ਨੂੰ ਠੀਕ ਕਾਮਯਾਬ ਕਰਕੇ ਉਹ ਜਿਸ ਰਸਤੇ ਤੇ ਉਹ ਅੱਜ ਚੱਲ ਰਹੇ ਨੇ ਉਸ ਤੇ ਦੁਬਾਰਾ ਉਹਨਾਂ ਨੂੰ ਉਸ ਸੰਘਰਸ਼ ਦੇ ਵਿੱਚ ਪ੍ਰਮਾਤਮਾ ਉਹਨਾਂ ਨੂੰ ਲੈ ਕੇ ਆਵੇ ਔਰ ਉਹ ਆਪਣੇ ਘਰ ਦੇ ਵਿੱਚ ਵਾਪਸ ਜਾਣ ਔਰ ਤੰਦਰੁਸਤ ਹੋਣ।
ਥੋੜ੍ਹਾ ਸਾਹਿਬ, ਕੋਈ ਗੱਲਬਾਤ ਹੋਈ ਆਪਣੀ ਡੱਲੇਵਾਲ ਸਾਹਿਬ ਨਾਲ ਤੁਹਾਡੀ ਕੋਈ ਉਹਦੇ ਦਰਮਿਆਨ ਕੋਈ?
ਨਹੀਂ, ਉਹਨਾਂ ਨੂੰ ਉਹਨਾਂ ਦਾ ਅੱਜ ਤਾਂ ਹਾਲ ਚਾਲ ਹੀ ਜਾਣਿਆ, ਕਿਉਂਕਿ ਠੀਕ ਨਹੀਂ ਲੱਗਦਾ ਕਿ ਉਹਨਾਂ ਦੀ ਸਿਹਤ ਜਿਹੜੀ ਆ ਉਹ ਅੱਗੇ ਹੀ ਹਸਪੀਟਲ ਦੇ ਵਿੱਚ ਨੇ। ਤੋਂ ਅਸੀਂ ਕੋਈ ਉਹਨਾਂ ਨਾਲ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕੀਤੀ, ਕੋਈ ਸਿਆਸੀ ਗੱਲ ਨਹੀਂ ਕੀਤੀ, ਕੋਈ ਉਹਨਾਂ ਨਾਲ ਕੋਈ ਸੰਘਰਸ਼ ਬਾਰੇ ਕੋਈ ਗੱਲ ਨਹੀਂ ਹੋਈ, ਪਰ ਸਿਰਫ ਉਹਨਾਂ ਦਾ ਹਾਲ ਚਾਲ ਜਾਣਿਆ।
ਇੱਕ ਸੌ ਇਕੱਤੀ ਦਿਨਾਂ ਤੋਂ ਸ਼ੁਰੂ ਕੀਤਾ ਗਿਆ ਮਰਨ ਵਰਤ ਅੱਜ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਖਤਮ ਕਰਨ ਤੋਂ ਬਾਅਦ ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ ਦੇਰ ਸ਼ਾਮ ਖੰਨਾ ਦੇ ਇੱਕ ਨਿੱਜੀ ਹਸਪਤਾਲ ਪੁੱਜੇ, ਜਿੱਥੇ ਅੱਜ ਦੀ ਰਾਤ ਦਾਖਲ ਰਹਿਣਗੇ। ਖੰਨਾ ਦੇ ਪ੍ਰਸਿੱਧ ਨਰਸਿੰਗ ਹੋਮ ਅਤੇ ਹਸਪਤਾਲ ਦੇ ਮੁੱਖ ਡਾਕਟਰ ਰਣਜੀਤ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਦੀ ਦਿਲ ਦੀਆਂ ਬਿਮਾਰੀਆਂ ਦੇ ਸੁਪਰ ਸਪੈਸ਼ਲਿਸਟ ਮਾਹਰ ਡਾਕਟਰ ਮਿਨਾਲ ਖੰਨਾ, ਡੀਐਮ ਅਤੇ ਹੋਰ ਪ੍ਰਮੁੱਖ ਡਾਕਟਰਾਂ ਨੇ ਉਹਨਾਂ ਦੀ ਜਾਂਚ ਕੀਤੀ ਹੈ, ਉਹ ਠੀਕ ਠਾਕ ਹਨ। ਜਗਜੀਤ ਸਿੰਘ ਡੱਲੇਵਾਲ ਦੇ ਪੁੱਤਰ ਗੁਰਪਿੰਦਰ ਸਿੰਘ ਦਾ ਕਹਿਣਾ ਹੈ ਕਿ ਮਰਨ ਵਰਤ ਸਮਾਪਤ ਕਰਨ ਉਪਰੰਤ ਉਹਨਾਂ ਨੂੰ ਮਨਾ ਕੇ ਇੱਥੇ ਜਾਂਚ ਲਈ ਲੈ ਕੇ ਆਏ ਹਾਂ, ਕਿਉਂਕਿ ਇੰਨੇ ਦਿਨਾਂ ਦੀ ਭੁੱਖ ਹੜਤਾਲ ਤੋਂ ਬਾਅਦ ਇਹ ਦੇਖਣਾ ਜ਼ਰੂਰੀ ਹੈ ਕਿ ਸਰੀਰ ਦੇ ਭੋਜਨ ਨੂੰ ਪਚਾਉਣ ਵਿੱਚ ਕੋਈ ਦਿੱਕਤ ਤਾਂ ਨਹੀਂ ਹੈ।
ਮੇਰਾ ਨਾਮ ਹੈ ਜੀ ਗੁਰਪਿੰਦਰ ਸਿੰਘ, ਮੈਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਉਹਨਾਂ ਦਾ ਬੇਟਾ।
ਤੇ ਕੀ ਕਾਰਨ ਹੈ ਕਿ ਅੱਜ ਮਰਨ ਵਰਤ ਸਮਾਪਤ ਹੋਣ ਤੋਂ ਬਾਅਦ ਅੱਜ ਡੱਲੇਵਾਲ ਜੀ ਨੂੰ ਇੱਥੇ ਐਡਮਿਟ ਕਰਾਉਣਾ ਪਿਆ ਜੀ? ਕੀ ਅਚਾਨਕ ਤੋਂ ਸਿਹਤ ਖਰਾਬੀ?
ਨਹੀਂ ਦੇਖੋ, ਅੱਜ ਇੱਕ ਸੌ ਇਕੱਤੀ ਦਿਨ ਬਾਅਦ ਉਹਨਾਂ ਨੇ ਅੱਜ ਜਿਹੜਾ ਹੈਗਾ ਆਪਣਾ ਮਰਨ ਵਰਤ ਜਿਹੜਾ ਉਹ ਸਮਾਪਤ ਕੀਤਾ। ਤਾਂ ਆਪਾਂ ਸਾਰੇ ਜਾਣਦੇ ਆ ਕਿ ਜਿਹੜਾ ਇੱਕ ਸੌ ਇਕੱਤੀ ਦਿਨ ਬਾਅਦ ਸਾਰੇ ਆਰਗਨਸ ਨੇ ਜਿਹੜੇ ਉਹਨਾਂ ਨੂੰ ਆਪਾਂ ਇੱਕ ਪ੍ਰੋਸੈਸ ਤੋਂ ਬੰਦ ਕੀਤਾ ਹੋਇਆ ਹੈ ਨਾ, ਉਹ ਪ੍ਰੋਸੈਸ ਦੇ ਵਿੱਚ ਹੁਣ ਦੂਰੀ ਵਾਰ ਸਟਾਰਟ ਕਰਨਾ ਜਿਹੜਾ ਡਾਈਟ ਲੈਣੀ ਹੈ, ਉਸ ਤੋਂ ਪਹਿਲਾਂ ਸਾਰਿਆਂ ਦੀ ਉੱਥੇ ਵੀ ਇਹੀ ਰਾਏ ਸੀਗੀ, ਸਾਰੇ ਬਾਕੀ ਹੋਰ ਵੀ ਜਨਤਕ ਜਿੰਨੇ ਸੀਗੇ ਆਪਣੇ ਕਿਸਾਨ ਵੀਰ ਉਹਨਾਂ ਦੀ ਵੀ ਸਾਰਿਆਂ ਦੀ ਇਹੀ ਰਾਏ ਸੀਗੀ ਕਿ ਆਪਾਂ ਨੂੰ ਸਾਰਿਆਂ ਨਾਲੋਂ ਪਹਿਲਾਂ ਡਾਕਟਰਸ ਦੇ ਕੋਲ ਜਾ ਕੇ ਉਹਨਾਂ ਤੋਂ ਜਾਂਚ ਕਰਾ ਲੈਣੀ ਚਾਹੀਦੀ ਆ। ਡਾਈਟ ਤੋਂ ਪਹਿਲਾਂ ਆਪਾਂ ਨੂੰ ਇੱਕ ਵਾਰੀ ਮੈਡੀਕਲ ਆ ਜਿਹੜਾ ਉਹ ਆਪਣਾ ਮੈਡੀਕਲ ਟਰੀਟਮੈਂਟ ਨੂੰ ਸਟਾਰਟ ਕਰ ਲਈਏ। ਸਾਰੇ ਆਰਗਨਸ ਨੇ ਜਿਹੜੇ ਉਹਨਾਂ ਨੂੰ ਆਪਾਂ ਦੂਰੀ ਵਾਰ ਵਰਕ ਕਰਨਾ ਜਿਹੜਾ ਉਹ ਸੌਫਟਲੀ ਜਿਹੜਾ ਹੈਗਾ ਸਿੱਧੀ ਡਾਈਟ ਤੋਂ ਪਹਿਲਾਂ ਇੱਕ ਵਾਰੀ ਆਪਾਂ ਮੈਡੀਕਲ ਪ੍ਰੋਸੈਸ ਦੇ ਥਰੂ ਜਾ ਕੇ ਆਰਗਨਸ ਨੂੰ ਜਿਹੜਾ ਆਪਾਂ ਲਾਈਟ ਕਰਨਾ।
ਤੇ ਕਿੱਥੇ ਐਡਮਿਟ ਕਰਾਇਆ ਗਿਆ?
ਅੱਜ ਖੰਨੇ ਹਸਪੀਟਲ ਦੇ ਵਿੱਚ।
ਤੇ ਹੁਣ ਤੱਕ ਦੇ ਚੈੱਕਅਪ ਜਿਹੜੇ ਰਿਪੋਰਟਸ ਆਈਆਂ ਨੇ, ਉਹ ਕੀ ਨੇ?
ਆ ਦੇਖੋ, ਸੈਂਪਲ ਲਏ ਹੋਏ ਨੇ ਡਾਕਟਰਸ ਨੇ, ਪਰ ਹੁਣ ਤੱਕ ਜਿਹੜੀ ਇੱਕ ਰਿਪੋਰਟ ਆਈ ਹੈ ਉਹਦੇ ਵਿੱਚ ਜਿਹੜਾ ਇੱਕ ਤਾਂ ਆਇਆ ਹੈਗਾ ਜਿਹੜਾ ਕੀਟੋਨ ਬਾਡੀਜ਼ ਨੇ, ਕੀਟੋਨ ਬਾਡੀਜ਼ ਆ ਜਿਹੜੀਆਂ ਇਹ ਪੋਜ਼ਿਟਿਵ ਨੇ ਥਰੂ ਆਊਟ ਦਾ ਮੋਰਚਾ। ਜਦੋਂ ਦੇ ਮੋਰਚਾ ਸਟਾਰਟ ਹੋਇਆ ਉਦੋਂ ਤੋਂ ਹੀ ਜਿਹੜੀਆਂ ਕੀਟੋਨ ਬਾਡੀਜ਼ ਨੇ ਉਹ ਪੋਜ਼ਿਟਿਵ ਪਾਈਆਂ ਗਈਆਂ। ਉਹ ਫੇਰ ਤੋਂ ਅੱਜ ਜਿਹੜਾ ਰਿਪੋਰਟ।